ਸੱਦਾ ਆਉਣ ਤੇ ਉਹ ਇੱਕ ਮਾਂ ਵੀ ਆਪਣਾ ਪਰਿਵਾਰ, ਆਪਣੇ ਪੁੱਤ ਪੋਤਰੇ ਛੱਡ ਕੇ ਮਾਂ ਆ ਦੁਨੀਆ ਦੇ ਵਿੱਚੋਂ ਚਲੀ ਗਈ ਹੈ। ਜਿੱਥੇ ਜਾਣਾ ਸਭ ਨੇ ਹੈ, ਆਪਾਂ ਸਭ ਜਾਣਦੇ ਹਾਂ, ਜਾਣਾ ਤੇ ਹੈ ਸਭ ਨੇ, ਪਰ ਜਦੋਂ ਮਾਂ ਆ ਦੁਨੀਆ ਦੇ ਵਿੱਚੋਂ ਜਾਂਦੀ ਹੈ, ਇੱਕ ਪਰਿਵਾਰ ਦੇ ਵਿੱਚੋਂ ਇੱਕ ਮਾਂ ਦਾ ਜਾਣਾ ਹੁੰਦਾ, ਪਰ ਮਾਂ ਦਾ ਜਾਣਾ ਬੜਾ ਦੁਖਦਾਈ ਹੁੰਦਾ। ਇਹ ਗੱਲ ਉਹਨਾਂ ਨੂੰ ਸਮਝ ਸਕਦੇ ਨੇ, ਉਹਨਾਂ ਦੇ ਸਮਝ ਵਿੱਚ ਆ ਸਕਦੀ ਹੈ ਜਿਨ੍ਹਾਂ ਨੂੰ ਮਾਂ ਦੇ ਕਰਜ਼ ਬਾਰੇ ਪਤਾ ਹੈ, ਜਿਨ੍ਹਾਂ ਨੂੰ ਮਾਂ ਦੀ ਸਾਡੇ ਜ਼ਿੰਦਗੀ ਦੇ ਵਿੱਚ, ਜੀਵਨ ਦੇ ਵਿੱਚ ਕੀ ਦੇਣ ਹੈ ਇੱਕ ਮਾਂ ਦੀ, ਇਹ ਉਹਨਾਂ ਨੂੰ ਪਤਾ ਲੱਗ ਸਕਦਾ, ਉਹ ਮਹਿਸੂਸ ਕਰ ਸਕਦੇ ਨੇ ਕਿ ਮਾਂ ਦਾ ਸਾਡੀ ਜ਼ਿੰਦਗੀ ਦੇ ਵਿੱਚ ਕੀ ਰੋਲ ਹੈ, ਉਹ ਮਾਂ ਦੀ ਆ ਜੱਗ ਦੇ ਵਿੱਚ ਕੀ ਅਹਿਮੀਅਤ ਹੈ, ਉਹ ਮਾਂ ਦੀ ਅਹਿਮੀਅਤ ਕੀ ਹੈ ਸਾਡੇ ਤਰੱਕੀ ਹੋਣ ਦੇ ਵਿੱਚ, ਸਾਨੂੰ ਆ ਦੁਨੀਆ ਦੇ ਵਿੱਚ ਕਿੱਥੇ ਤੱਕ ਮਨੁੱਖ ਪਹੁੰਚ ਜਾਂਦਾ ਹੈ, ਮਾਂ ਦਾ ਕੀ ਯੋਗਦਾਨ ਹੈ। ਅਸਲ ਵਿੱਚ ਮਾਂ ਦੀ ਕਦਰ ਫਿਰ ਉਹ ਮਨੁੱਖ ਕਰਦਾ ਹੈ ਜਿਹਨੂੰ ਮਾਂ, ਲੋਕਾਂ ਨੂੰ ਬੇਕਦਰੇ ਹੋ ਗਏ ਅੱਜ, ਮਾਂ ਦੀ ਅਹਿਮੀਅਤ ਬਾਰੇ ਪਤਾ ਨਹੀਂ ਹੈ। ਉਹ ਮਾਂ ਦੇ ਪਿਆਰ ਦਾ, ਕਰਜ਼ ਦਾ ਚੁਕਾਉਣਾ ਤੇ ਬੜੀ ਦੂਰ ਦੀ ਗੱਲ ਹੈ, ਮਾਂ ਦੇ ਕਰਜ਼ ਬਾਰੇ ਪਤਾ ਵੀ ਨਹੀਂ ਹੁੰਦਾ ਕਿ ਮਾਂ ਦਾ ਕਰਜ਼ ਕੀ ਹੈ ਸਾਡੇ ਸਿਰ, ਮਾਂ ਦਾ ਕਰਜ਼ ਸਾਡੇ ਸਿਰ ਕੀ ਹੈ। ਚੁਕਾਉਣਾ ਤੇ ਬੜੀ ਦੂਰ ਦੀ ਗੱਲ ਹੈ, ਮਾਂ ਦਾ ਕਰਜ਼ ਚੁਕਾ ਨਹੀਂ ਸਕਦਾ ਮਨੁੱਖ। ਬਹੁਤ ਵੱਡਾ ਕਰਜ਼ ਹੈ ਮਾਂ ਦਾ ਸਾਡੇ ਸਿਰ। 9 ਮਹੀਨੇ ਆਪਣੇ ਪੇਟ ਵਿੱਚ ਰੱਖਦੀ ਹੈ ਮਾਂ, ਕਿੰਨੀਆਂ ਤਕਲੀਫਾਂ ਨੇ ਜੋ ਜ਼ਿੰਦਗੀ ਵਿੱਚ ਮਾਂ ਝੱਲਦੀ ਹੈ। ਫਿਰ ਬੱਚਾ ਜਨਮ ਲੈ ਲੈਂਦਾ ਹੈ, ਪਾਲਣ ਵੇਲੇ ਮਾਂ ਕਿੰਨੀਆਂ ਤਕਲੀਫਾਂ ਝੱਲਦੀ ਹੈ। ਪਾਲਣ ਤੋਂ ਬਾਅਦ ਜਦੋਂ ਜਵਾਨ ਹੁੰਦਾ ਹੈ ਬੱਚਾ, ਫਿਰ ਵੀ ਮਾਂ ਜਿੰਨਾ ਆਪਣੇ ਹੁੰਦਾ ਹੈ, ਉਹ ਮਾਂ ਆਪਣੀ ਪੂਰਾ ਰੋਲ ਨਿਭਾਉਂਦੀ ਹੈ ਜ਼ਿੰਦਗੀ ਵਿੱਚ। ਇੱਕ ਤੇ ਬੱਚਿਆਂ ਨੂੰ ਬਿਠਾਓ, ਇਹਨਾਂ ਦਾ ਸਿਰ ਵੀ ਢੱਕਿਆ ਨਹੀਂ, ਬਾਕੀ ਰੌਲਾ ਪਾਉਂਦੇ ਨੇ। ਤੇ ਮਾਂ ਦੀ ਬਹੁਤ ਵੱਡੀ ਸਾਡੀ ਜ਼ਿੰਦਗੀ ਵਿੱਚ ਅਹਿਮੀਅਤ ਹੈ।
ਇੱਕ ਜ਼ਿੰਦਗੀ ਦੇ ਵਿੱਚ ਸਾਡੇ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ, ਆਪਾਂ ਇਤਿਹਾਸ ਦੇ ਵਿੱਚੋਂ ਗੱਲ ਕਰੀਏ, ਛੇਵੇਂ ਪਾਤਸ਼ਾਹ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ, ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਸਪੁੱਤਰ ਸੀ, ਇਕਲੌਤੇ ਸਪੁੱਤਰ। ਛੇਵੇਂ ਪਾਤਸ਼ਾਹ ਧੰਨ ਗੁਰੂ ਹਰਗੋਬਿੰਦ ਸਾਹਿਬ। ਹਰਗੋਬਿੰਦ ਸਾਹਿਬ ਲਾਡਲੇ ਸਪੁੱਤਰ ਨੇ ਮਾਂ ਗੰਗਾ ਜੀ ਦੇ। ਅੱਜ ਮਾਂ ਗੰਗਾ ਤੇ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਅੰਤਮਲਾ ਸਮਾਂ ਹੈ, ਅਖੀਰਲੇ ਸਵਾਸ ਮਾਂ ਗੰਗਾ ਜੀ ਲੈ ਰਹੇ ਨੇ। ਮਾਂ ਗੰਗਾ ਜੀ ਅਖੀਰਲੇ ਸਵਾਸ ਲੈ ਰਹੇ ਨੇ। ਭਾਈ ਮਿਹਰ ਦੇ ਘਰ ਬੈਠੇ ਨੇ ਮਾਂ ਗੰਗਾ ਤੇ ਗੁਰੂ ਹਰਗੋਬਿੰਦ ਸਾਹਿਬ। ਬੈਠੇ ਐ, ਹੁਣ ਸਵਾਸ ਬੜੇ ਥੋੜੇ ਰਹਿੰਦੇ ਨੇ ਮਾਂ ਦੇ, ਸਵਾਸ ਬੜੇ ਥੋੜੇ ਨੇ। ਹੁਣ ਧੀ ਪੁੱਤ ਜਦੋਂ ਮਾਤਾ ਪਿਤਾ ਦਾ ਸਮਾਂ ਅਖੀਰਲਾ ਹੋਵੇ, ਜਿਹੜੇ ਆਗਿਆਕਾਰ ਸਤਿਕਾਰਯੋਗ ਧੀ ਪੁੱਤ ਨੇ, ਜਿਹੜੇ ਆਪਣੇ ਮਾਂ ਦੀ ਬਾਪੂ ਦੀ ਕਦਰ ਕਰਦੇ ਨੇ, ਪੁੱਛ ਲਿਆ ਕਰਦੇ ਨੇ, ਮਾਂ ਕੋਈ ਇੱਛਾ ਹੋਵੇ ਤੇਰੀ ਅਖੀਰਲੀ, ਕਿਸੇ ਪਰਿਵਾਰ ਦੇ ਜੀਅ ਨੂੰ ਮਿਲਣ ਦੀ ਇੱਛਾ ਹੁੰਦੀ ਹੈ, ਕਿਸੇ ਨਾਲ ਗੱਲ ਕਰਨੀ ਹੁੰਦੀ ਹੈ, ਕਿਸੇ ਨੂੰ ਮਿਲਣਾ ਹੁੰਦਾ ਹੈ, ਕਿਸੇ ਨਾਲ ਦੁੱਖ ਸੁੱਖ ਕਰਨਾ ਹੁੰਦਾ, ਉਹ ਅਖੀਰਲੇ ਸਵਾਸਾਂ ਤੇ ਜਦੋਂ ਕੋਈ ਪ੍ਰਾਣੀ ਪਿਆ ਹੁੰਦਾ ਹੈ, ਉਹਦਾ ਪਰਿਵਾਰ ਪੁੱਛ ਲਿਆ ਕਰਦਾ ਹੈ। ਹੁਣ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਕਹਿਣ ਲੱਗੇ, ਮਾਤਾ ਗੰਗਾ ਜੀ, ਸਾਨੂੰ ਵੀ ਲੱਗ ਰਿਹਾ ਹੁਣ ਤੁਹਾਡਾ ਸਮਾਂ ਨੇੜੇ ਹੈ। ਇੱਕ ਹੋਰ ਗੱਲ ਮੈਂ ਵਿੱਚ ਕਰ ਜਾਵਾਂ, ਜਿਹੜਾ ਮਨੁੱਖ ਸਿਮਰਨ ਕਰਦਾ, ਸਿਮਰਨ, ਜਿਹੜਾ ਰੱਬ ਦੀ ਯਾਦ ਵਿੱਚ ਬਹਿੰਦਾ, ਚੌਂਕੜਾ ਲਾਉਂਦਾ ਹੈ, ਧਿਆਨ ਧਰਦਾ ਉਹ ਮਾਲਕ ਦਾ, ਪਰਮਾਤਮਾ ਦਾ, ਇਹ ਰੱਬ ਦੇ ਪਿਆਰਿਆਂ ਦੇ ਤੱਤ ਕੱਢੇ ਨੇ। 6 ਮਹੀਨੇ ਪਹਿਲਾਂ ਗੰਢ ਖੁੱਲਦੀ ਹੈ ਸਾਡੇ ਅੰਦਰ, ਇੱਕ ਗੰਢ ਖੁੱਲਦੀ ਹੈ, ਖੜਾਕ ਹੁੰਦਾ ਸਾਡੇ ਅੰਦਰ। 6 ਮਹੀਨੇ ਸਾਡੇ ਜਾਣ ਤੋਂ ਪਹਿਲਾਂ ਉਹ ਗੰਢ ਹੈ ਜਿਹੜੀ ਖੁੱਲ ਜਾਂਦੀ ਹੈ ਸਾਡੇ ਅੰਦਰ। ਪਰ ਇਹ ਗੱਲਾਂ ਹਰ ਇੱਕ ਨੂੰ ਪਤਾ ਨਹੀਂ ਲੱਗਦੀਆਂ। ਜਿਹੜੇ ਸਿਮਰਨ ਵਿੱਚ ਬਹਿੰਦੇ ਨੇ, ਨੇਮ ਬਣਾ ਕੇ, ਚੌਂਕੜਾ ਲਾ ਕੇ, ਉਹ ਪਰਮਾਤਮਾ ਦੇ ਪਿਆਰ ਵਿੱਚ ਬਹਿੰਦੇ ਆ ਜਿਹੜੇ, ਉਹ ਧਿਆਨ ਕਿਸੇ ਮਰਜ਼ੀ ਸਰੂਪ ਦਾ ਧਰ ਲਓ ਤੁਸੀਂ। ਕੋਈ ਧੰਨ ਗੁਰੂ ਨਾਨਕ ਪਾਤਸ਼ਾਹ ਨੂੰ ਪਿਆਰ ਕਰਦਾ ਹੈ, ਧੰਨ ਗੁਰੂ ਨਾਨਕ ਪਾਤਸ਼ਾਹ ਦਾ ਸਰੂਪ ਦਾ ਧਿਆਨ ਧਰ ਲੈਂਦਾ। ਕੋਈ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਨੂੰ ਪਿਆਰ ਕਰਦਾ ਹੈ, ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਦਾ ਧਿਆਨ ਧਰਦਾ ਹੈ। ਕੋਈ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਪਿਆਰ ਕਰਦਾ ਹੈ, ਤੇ ਕੋਈ ਬਾਜਾਂ ਵਾਲੇ ਕਲਗੀਧਰ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਪ੍ਰੇਮ ਕਰਦਾ ਹੈ, ਉਹ ਬਾਜਾਂ ਵਾਲੇ ਦਾ ਧਿਆਨ ਧਰ ਲੈਂਦਾ ਹੈ। ਕਿ ਸਾਨੂੰ ਅੰਦਰ ਕੋਈ ਨਾ ਕੋਈ ਤਸਵੀਰ ਤੇ ਬਣਾਉਣੀ ਪਊਗੀ ਨਾ। ਅਸੀਂ ਜਿਹਦੇ ਦਰਸ਼ਨ ਚਾਹੁੰਦੇ ਆ, ਅਸੀਂ ਜਿਹਦੇ ਦੀਦਾਰ ਕਰਨੇ ਚਾਹੁੰਦੇ ਆ, ਸਾਨੂੰ ਕੋਈ ਨਾ ਕੋਈ ਉਹਦਾ ਨਕਸ਼ਾ ਲੈਣਾ ਪਊਗਾ ਬਾਹਰੋਂ। ਫਿਰ ਉਹ ਤਸਵੀਰ ਸਾਡੇ ਅੰਦਰ ਬਣੂਗੀ, ਫਿਰ ਉਹ ਤਸਵੀਰ ਦੇ ਸਾਨੂੰ ਦਰਸ਼ਨ ਹੋਣਗੇ ਪ੍ਰਤੱਖ। ਫਿਰ ਉਹ ਪ੍ਰਤੱਖ ਦਰਸ਼ਨ ਹੋਣਗੇ ਸਾਨੂੰ ਉਸ ਤਸਵੀਰ ਦੇ। ਪਰ ਇਹ ਗੱਲਾਂ ਅਭਿਆਸੀਆਂ ਦੀਆਂ ਨੇ ਭਾਈ, ਜੋ ਅਭਿਆਸੀ ਨੇ। ਹੁਣ ਮਾਂ ਗੰਗਾ ਜੀ ਦਾ ਸਮਾਂ ਜਿਹੜਾ ਅਖੀਰਲਾ ਸਮਾਂ, ਹਰਗੋਬਿੰਦ ਪਾਤਸ਼ਾਹ ਮਹਾਰਾਜ ਪੁੱਛਦੇ ਨੇ, ਮਾਂ ਕੋਈ ਇੱਛਾ ਹੋਵੇ? ਮਾਂ ਗੰਗਾ ਬਹੁਤ ਚੜ੍ਹਦੀ ਕਲਾ ਵਾਲੇ ਸੀਗੇ, ਉੱਚਾ ਤੇ ਸੁੱਚਾ ਜੀਵਨ ਸੀਗਾ ਮਾਂ ਗੰਗਾ ਦਾ। ਮਾਤਾ ਗੰਗਾ ਜੀ ਕਹਿੰਦੇ, ਪੁੱਤਰ ਮੇਰੀ ਕੋਈ ਅੰਤਮ ਇੱਛਾ ਨਹੀਂ ਹੈ, ਜੇ ਕੋਈ ਮੇਰੀ ਇੱਛਾ ਪੂਰੀ ਕਰ ਸਕਦਾ, ਤੇਰਾ ਪਿਤਾ ਗੁਰੂ ਅਰਜਨ ਦੇਵ ਪਾਤਸ਼ਾਹ ਜਦੋਂ ਜ਼ਾਲਮਾਂ ਨੇ ਤੱਤੀਆਂ ਤਵੀਆਂ ਤੇ ਬਿਠਾ ਕੇ ਸ਼ਹੀਦ ਕਰਤਾ ਉਹਨਾਂ ਨੂੰ, ਤੱਤੀਆਂ ਤਵੀਆਂ ਤੇ ਬਿਠਾ ਕੇ ਸ਼ਹੀਦ ਕੀਤਾ ਉਹਨਾਂ ਨੂੰ। ਫਿਰ ਮਹਾਰਾਜ ਨੇ ਜਲ ਪ੍ਰਵਾਹ ਨਦੀ ਵਿੱਚ ਇਸ਼ਨਾਨ ਕਰਨ ਦੀ ਇੱਛਾ ਪ੍ਰਗਟ ਕੀਤੀ ਸੀਗੀ। ਨਦੀ ਦੇ ਵਿੱਚ ਇੱਛਾ ਕਰਨ ਦੀ ਮਹਾਰਾਜ ਨੇ ਇੱਛਾ ਪ੍ਰਗਟ ਕੀਤੀ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਨੇ, ਪੁੱਤਰਾ ਜੇ ਮੇਰੀ ਇੱਛਾ ਪੂਰੀ ਕਰ ਸਕਦਾ, ਜਦੋਂ ਮੇਰੇ ਸਰੀਰ ਦੇ ਵਿੱਚੋਂ ਆ ਪੰਖੀ ਭੌਰ ਰੂਹ ਉਡਾਰੀ ਮਾਰ ਜਾਵੇ, ਇੱਕ ਕੰਮ ਕਰੀਂ, ਮੇਰਾ ਸਰੀਰ ਜਲ ਪ੍ਰਵਾਹ ਕਰ ਦੇਵੀਂ ਤੂੰ। ਇੱਕ ਮਾਂ ਕਹਿ ਰਹੀ ਆਪਣੇ ਪੁੱਤ ਨੂੰ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਦੇ ਇਕਲੌਤੇ ਸੁਪੁੱਤਰ ਨੇ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ। ਉਹਨਾਂ ਦੇ ਮਾਤਾ ਨੇ ਮਾਂ ਗੰਗਾ ਜੀ। ਕਹਿੰਦੇ ਮੇਰਾ ਜਿਹੜਾ ਪੰਜ ਭੂਤਕ ਸਰੀਰ ਹੈ, ਇਹਨੂੰ ਜਲ ਪ੍ਰਵਾਹ ਕਰ ਦੇਵੀਂ। ਰਾਤ ਲੰਘੀ, ਅੰਮ੍ਰਿਤ ਵੇਲਾ ਹੋਇਆ, ਮਾਤਾ ਜੀ ਨੇ ਆਪਣਾ ਪੰਜ ਭੂਤਕ ਸਰੀਰ ਛੱਡ ਦਿੱਤਾ। ਮਾਂ ਗੰਗਾ ਬਿਰਧ ਹੋਏ, ਬੁਢਾਪੇ ਦੀ ਉਮਰ ਹੈ। ਜਦੋਂ ਸਰੀਰ ਛੱਡਿਆ ਮਾਂ ਗੰਗਾ ਨੇ, ਦੀਨ ਦੁਨੀਆ ਦੇ ਮਾਲਕ ਹਰਗੋਬਿੰਦ ਪਾਤਸ਼ਾਹ ਨੂੰ ਪਤਾ ਲੱਗ ਗਿਆ, ਜੋ ਮਾਂ ਦਾ ਭੌਰ ਸੀ, ਪੰਖੀ ਸੀ, ਉਡਾਰੀ ਮਾਰ ਗਿਆ। ਸਰੀਰ ਰਹਿ ਗਿਆ ਪੰਜ ਭੂਤਕ ਸਰੀਰ ਆ ਧਰਤੀ ਦੇ ਉੱਤੇ। ਜਦੋਂ ਪਤਾ ਲੱਗਿਆ ਮਾਂ ਦੇ ਵਿੱਚ ਹੁਣ ਪ੍ਰਾਣ ਨਹੀਂ ਰਹੇ, ਪ੍ਰਾਣ ਪਖੇਰੂ ਉੱਡ ਗਏ। ਜਿਹੜਾ ਮਰਜ਼ੀ ਕੋਈ ਕਹਿੰਦਾ ਕਹਾਉਂਦਾ, ਮੈਂ ਗੱਲ ਫੇਰ ਉਹੀ ਕਰ ਜਾਵਾਂ, ਜੇ ਤੇ ਸਤਿਕਾਰ ਹੈ ਮਾਂ ਦਾ ਦਿਲੋਂ, ਜੇ ਪਿਆਰ ਹੈ ਮਾਂ ਪ੍ਰਤੀ ਦਿਲ ਦੇ ਵਿੱਚ, ਇੱਕ ਵਾਰ ਜ਼ਰੂਰ ਸਾਡੀ ਅੱਖ ਡੁੱਲਦੀ ਹੈ, ਸਾਡਾ ਮਨ ਭਰਦਾ ਹੈ। ਅੱਜ ਮਾਂ ਸਾਹਮਣੇ ਲਾਸ਼ ਪਈ ਹੈ, ਹਰਗੋਬਿੰਦ ਪਾਤਸ਼ਾਹ ਸਾਹਮਣੇ ਬੈਠੇ ਨੇ। ਮਾਂ ਚੜ੍ਹਾਈ ਕਰ ਗਈ, ਮਨ ਭਰਦਾ ਹੈ ਹਰਗੋਬਿੰਦ ਪਾਤਸ਼ਾਹ ਮਹਾਰਾਜ ਦਾ। ਗੁਰਸਿੱਖ ਆਲੇ ਦੁਆਲੇ ਬੈਠੇ ਨੇ ਹਰਗੋਬਿੰਦ ਪਾਤਸ਼ਾਹ ਮਹਾਰਾਜ ਦੇ। ਜਦੋਂ ਮਨ ਭਰਿਆ, ਮਨ ਭਰਦੇ ਹੋਏ ਸਾਰੀਆਂ ਤਿਆਰੀਆਂ ਹੋ ਗਈਆਂ। ਸਾਰੀਆਂ ਤਿਆਰੀਆਂ ਹੋਈਆਂ, ਉਹ ਮਾਂ ਦੀ ਅਰਥੀ ਨੂੰ ਲੈ ਕੇ ਜਾ ਰਹੇ ਨੇ। ਮਾਂ ਦੀ ਅਰਥੀ ਜਾ ਰਹੀ ਹੈ, ਨਾਲ ਨਾਲ ਹਰਗੋਬਿੰਦ ਪਾਤਸ਼ਾਹ ਮਹਾਰਾਜ ਜਾ ਰਹੇ ਨੇ, ਸੱਚੇ ਪਾਤਸ਼ਾਹ ਜੀ ਜਾ ਰਹੇ ਨੇ ਨਾਲ ਨਾਲ। ਬਿਆਸ ਦਰਿਆ ਦੇ ਕਿਨਾਰੇ ਜਦੋਂ ਉਹ ਮਾਂ ਦੀ ਅਰਥੀ ਨੂੰ ਲਿਜਾ ਕੇ ਰੱਖਿਆ, ਆ ਪੰਜ ਭੂਤਕ ਸਰੀਰ ਜਦੋਂ ਰੱਖਿਆ ਲਿਜਾ ਕੇ ਗੁਰਸਿੱਖਾਂ ਨੂੰ ਕਿਹਾ, ਗੁਰਸਿੱਖੋ ਇੱਕ ਪਾਸੇ ਹੋ ਜਾਓ ਤੁਸੀਂ ਹੁਣ। ਸੱਚੇ ਪਾਤਸ਼ਾਹ ਜੀ ਕਹਿ ਰਹੇ ਨੇ ਹਰਗੋਬਿੰਦ ਪਾਤਸ਼ਾਹ ਮਹਾਰਾਜ, ਇੱਕ ਪਾਸੇ ਹੋ ਜਾਓ, ਸਤਿਗੁਰੂ ਜੀ ਕੀ ਕੌਤਕ ਵਰਤਾਉਂਦੇ ਨੇ, ਸੱਚੇ ਪਾਤਸ਼ਾਹ ਜੀ ਨੇ ਕੀ ਕਰਨਾ ਹੈ। ਗੁਰਸਿੱਖ ਇੱਕ ਪਾਸੇ ਹੋ ਕੇ ਖੜ ਗਏ, ਸੱਚੇ ਪਾਤਸ਼ਾਹ ਦਾ ਹੁਕਮ ਮੰਨਦੇ ਸੀਗੇ। ਸੱਚ ਜਾਣਿਓ ਇਤਿਹਾਸਕਾਰ ਦੱਸਦੇ ਨੇ, ਕਹਿੰਦੇ ਹਰਗੋਬਿੰਦ ਪਾਤਸ਼ਾਹ ਮਹਾਰਾਜ ਨੇ ਆਪਣੀ ਮਾਂ ਦੇ ਚਰਨਾਂ ਵਿੱਚ ਸੀਸ ਰੱਖ ਕੇ ਕਿੰਨੇ ਮਿੰਟ ਅੱਖਾਂ ਦੇ ਵਿੱਚੋਂ ਬੈਰਾਗ ਦੇ ਅੱਥਰੂ ਵਹਿੰਦੇ ਰਹੇ। ਹਰਗੋਬਿੰਦ ਪਾਤਸ਼ਾਹ ਮਹਾਰਾਜ ਅੰਦਰੋਂ ਹਉਕੇ ਲੈ ਲੈ ਕੇ ਰੋ ਰਹੇ ਨੇ, ਅੱਖਾਂ ਭਰੀਆਂ ਹੋਈਆਂ ਸੀਗੀਆਂ। ਉਹ ਮਾਂ ਦੇ ਚਰਨ ਅੱਖਾਂ ਦੇ ਜਲ ਧੋਏ ਪਏ ਸੀਗੇ, ਮਾਂ ਦੇ ਚਰਨ ਇੰਨਾ ਜ਼ਿਆਦਾ ਅੱਖਾਂ ਦੇ ਵਿੱਚੋਂ ਪਾਣੀ, ਉਹ ਵੈਰਾਗ ਦੇ ਅੱਥਰੂ ਆਏ, ਸਾਰੇ ਭਿੱਜੇ ਪਏ ਸੀ ਚਰਨ ਮਾਂ ਗੰਗਾ ਜੀ ਦੇ। ਗੁਰਸਿੱਖਾਂ ਨੇ ਸਤਿਗੁਰਾਂ ਦੀ ਬਾਂਹ ਫੜ ਕੇ ਉਠਾਇਆ, ਸਤਿਗੁਰੂ ਤੁਸੀਂ ਤੇ ਸੰਗਤਾਂ ਨੂੰ ਉਪਦੇਸ਼ ਦਿੰਦੇ ਹੋ ਕਿਸੇ ਪ੍ਰਾਣੀ ਦੇ ਚੜ੍ਹਾਈ ਕਰਨ ਤੇ ਰੋਣਾ ਨਹੀਂ ਹੈ, ਕੋਈ ਸਰੀਰ ਇੱਥੋਂ ਜਾਂਦਾ ਦੁਨੀਆ ਤੋਂ ਰੋਣਾ ਨਹੀਂ, ਮਹਾਰਾਜ ਤੁਸੀਂ ਆਪ। ਕਹਿੰਦੇ ਭਾਈ ਇਹਦਾ ਜਵਾਬ ਤੁਹਾਨੂੰ ਬਾਅਦ ਵਿੱਚ ਦੇਵਾਂਗੇ, ਕਿਉਂਕਿ ਅਸੀਂ ਮਹਾਰਾਜ ਦੇ ਕੌਤਕਾਂ ਨੂੰ ਜਾਣ ਨਹੀਂ ਸਕਦੇ, ਸੱਚੇ ਪਾਤਸ਼ਾਹ ਦੀਆਂ ਖੇਡਾਂ ਸਾਡੇ ਸਮਝ ਵਿੱਚ ਨਹੀਂ ਹਨ। ਮੈਂ ਸਮੇਂ ਵਿੱਚ ਰਹਿਣ ਦਾ ਯਤਨ ਕਰਾਂਗਾ। ਕਹਿੰਦੇ ਮਾਂ ਦਾ ਸਰੀਰ ਸੀ ਜਿਹੜਾ ਬਿਆਸ ਦਰਿਆ ਦੇ ਵਿੱਚ ਹਰਗੋਬਿੰਦ ਪਾਤਸ਼ਾਹ ਮਹਾਰਾਜ ਨੇ ਜਲ ਪ੍ਰਵਾਹ ਕਰਤਾ। ਦੀਵਾਨਗੜ੍ਹ ਸਾਹਿਬ ਗੁਰਦੁਆਰਾ ਸਾਹਿਬ ਬਣਿਆ ਦਰਿਆ ਦੇ ਕਿਨਾਰੇ, ਇਤਿਹਾਸ ਗੁਰੂ ਘਰ ਬਣਿਆ। ਸਮਾਂ ਲੱਗਿਆ, ਸੱਚੇ ਪਾਤਸ਼ਾਹ ਜੀ ਦਾ ਦੀਵਾਨ ਲੱਗਿਆ, ਸਾਰੀ ਸੰਗਤ ਬੈਠੀ ਹੈ। ਸੱਚੇ ਪਾਤਸ਼ਾਹ ਕਹਿੰਦੇ, ਹਰਗੋਬਿੰਦ ਪਾਤਸ਼ਾਹ ਕਹਿੰਦੇ ਭਾਈ ਸਾਨੂੰ ਪਤਾ ਲੱਗਿਆ ਜਿਸ ਦਿਨ ਅਸੀਂ ਆਪਣੀ ਮਾਂ ਦਾ ਸਰੀਰ ਜਲ ਪ੍ਰਵਾਹ ਕੀਤਾ ਉਹਨਾਂ ਦੇ ਜਾਣ ਤੋਂ ਪਿੱਛੋਂ ਬਹੁਤ ਸਾਰੀਆਂ ਸੰਗਤਾਂ ਦੇ ਮਨਾਂ ਵਿੱਚ ਸਵਾਲ ਸੀਗੇ, ਸਵਾਲ ਖੜੇ ਹੋਏ ਉਹਨਾਂ ਦੇ ਅੰਦਰ। ਪਰ ਸੰਗਤ ਜੀ, ਸੱਚ ਜਾਣਿਓ, ਕਹਿੰਦੇ ਜੋ ਮਾਂ ਦੇ ਨਾਲ ਪਿਆਰ ਹੈ, ਅਸੀਂ ਜਿੰਨਾ ਮਰਜ਼ੀ ਰੋਕ ਲਈਏ, ਸਾਡੀ ਅੱਖ ਵਿੱਚ ਅੱਥਰੂ ਆਉਣੋਂ ਰੁਕ ਨਹੀਂ ਸਕਦੇ। ਜੇ ਸਾਡਾ ਮਾਂ ਦੇ ਨਾਲ ਪਿਆਰ ਹੈ, ਸਾਡੇ ਅੱਥਰੂ ਨਹੀਂ ਰੁਕ ਸਕਦੇ। ਉਹ ਸਾਡੀ ਮਾਂ ਨੇ ਸਾਨੂੰ ਆ ਦੁਨੀਆ ਵਿੱਚ ਲਿਆਉਣ ਵਿੱਚ ਬਹੁਤ ਵੱਡਾ ਯੋਗਦਾਨ ਮਾਂ ਦਾ। ਸਾਡੇ ਆਉਣ ਤੋਂ ਪਹਿਲਾਂ ਕਿੰਨੇ ਸ਼ਰੀਕਾਂ ਦੇ ਕੌੜੇ ਸ਼ਬਦ ਸਾਡੀ ਮਾਂ ਨੇ ਸੁਣੇ ਸੀਗੇ। ਪ੍ਰਿਥੀ ਚੰਦ ਵਰਗੇ, ਪ੍ਰਿਥੀ ਚੰਦ ਦੇ ਘਰੋਂ ਬੀਬੀ ਕਰਮੋ ਜੋ ਕਹਿੰਦੀ ਸੀ ਔਤਰੇ ਰਹਿਣਗੇ, ਇਹਨਾਂ ਦੇ ਘਰ ਕਿਹੜਾ ਔਲਾਦ ਹੈ। ਪਰ ਸਾਡੀ ਮਾਂ ਗੰਗਾ ਨੇ ਨੰਗੇ ਪੈਰੀਂ ਜਾ ਜਾ ਕੇ ਬਾਬਾ ਬੁੱਢਾ ਸਾਹਿਬ ਦੀ ਸੇਵਾ ਕੀਤੀ। ਪ੍ਰਸ਼ਾਦਾ ਤਿਆਰ, ਸਭ ਕੁਝ ਛਕਾ ਕੇ ਫਿਰ ਵਰ ਲਿਆ ਸੀਗਾ ਮਾਂ ਗੰਗਾ ਜੀ ਨੇ। ਪਹਿਲਾਂ ਸੇਵਾ ਕਰਕੇ ਵਰ ਲਿਆ, ਵਰ ਲੈਣ ਤੋਂ ਬਾਅਦ ਸਾਡਾ ਜਨਮ ਹੋ ਗਿਆ, ਸਾਨੂੰ ਬੋਲਣਾ ਸਿਖਾਇਆ, ਸਾਨੂੰ ਬਹਿਣਾ ਸਿਖਾਇਆ, ਸਾਨੂੰ ਵੱਡਿਆਂ ਦਾ ਸਤਿਕਾਰ ਕਰਨਾ ਸਿਖਾਇਆ। ਉਹ ਇੱਕੋ ਇੱਕ ਸਾਡੀ ਮਾਂ ਸੀ ਸਾਡੀ। ਇਹ ਮਾਂ ਨੇ ਸਿਖਾਇਆ ਸੀਗਾ। ਜਦੋਂ ਇਹ ਸਿਖਾਇਆ, ਉਸ ਤੋਂ ਬਾਅਦ ਥੋੜੇ ਜਿਹੇ ਵੱਡੇ ਹੋਏ ਸਾਡੀ ਉਮਰ, ਫਿਰ ਸਾਡੀ ਮਾਂ ਨੇ ਸਾਨੂੰ ਪੜ੍ਹਨ ਵਾਸਤੇ ਪਾਇਆ। ਦੁਨਿਆਵੀ ਵਿੱਦਿਆ ਪੜ੍ਹਾਈ, ਸ਼ਾਸਤਰ ਵਿੱਦਿਆ ਸਿਖਾਈ, ਫਿਰ ਸਾਨੂੰ ਘੋੜ ਸਵਾਰੀ, ਨੇਜੇ, ਤਲਵਾਰਾਂ, ਕਿਰਪਾਨਾਂ ਸਭ ਕੁਝ ਸਿਖਾ ਕੇ ਤੇ ਸਾਨੂੰ ਸਿਖਾਇਆ ਬਹੁਤ ਕੁਝ ਸਾਡੀ ਮਾਂ ਨੇ। ਪਰ ਜਦੋਂ ਜਵਾਨ ਹੋਏ, ਸਾਡਾ ਸੋਹਣਾ ਵਿਆਹ ਸ਼ਾਦੀ ਕੀਤੀ, ਸਾਡੇ ਬੱਚੇ ਵੀ ਹੋਏ ਉਹ, ਪਰ ਸਾਡੀ ਮਾਂ ਸਾਰੀ ਉਮਰ ਸਾਡੇ ਭਲੇ ਦੀਆਂ, ਚੜ੍ਹਦੀ ਕਲਾ ਦੀਆਂ ਅਰਦਾਸਾਂ ਹੀ ਕਰਦੀ ਰਹੀ। ਮਾਂ ਨੇ ਕਦੇ ਆਪਣੇ ਵਾਸਤੇ ਰੱਬ ਕੋਲੋਂ ਕੁਝ ਨਹੀਂ ਮੰਗਿਆ। ਪਹਿਲਾਂ ਸਾਨੂੰ ਪ੍ਰਾਪਤ ਕਰਨ ਦੀਆਂ ਅਰਦਾਸਾਂ, ਫਿਰ ਸਾਡੀ ਚੜ੍ਹਦੀ ਕਲਾ ਦੀਆਂ ਅਰਦਾਸਾਂ, ਫਿਰ ਸਾਡੇ ਬੱਚੇ ਹੋ ਗਏ। ਹਰਗੋਬਿੰਦ ਪਾਤਸ਼ਾਹ ਮਹਾਰਾਜ ਦੇ ਪੰਜ ਸਪੁੱਤਰ, ਇੱਕ ਸਪੁੱਤਰੀ ਬੀਬੀ ਬੀਰੋ।
ਪੰਜ ਸੁਪੁੱਤਰ ਸੀਗੇ। ਆਪਣੇ ਪੋਤਰਿਆਂ ਦੀ, ਪੋਤਰੀ ਦੀ ਚੜ੍ਹਦੀ ਕਲਾ ਦੀ ਅਰਦਾਸ ਉਹ ਮਾਂ ਗੰਗਾ ਕਰਦੇ ਸੀ, ਮਾਂ ਗੰਗਾ ਕਰਦੇ ਸੀਗੇ। ਪਰ ਅੱਜ ਗਈ, ਤੁਸੀਂ ਕਹਿੰਦੇ ਹੋ ਤੁਸੀਂ ਰੋਏ ਕਿਉਂ, ਤੁਹਾਡੀ ਅੱਖ ਕਿਉਂ ਡੁੱਲੀ? ਉਹ ਭਲਿਓ, ਤੁਹਾਨੂੰ ਪਤਾ ਨਹੀਂ, ਜਿਨ੍ਹਾਂ ਨੂੰ ਪਤਾ ਹੈ, ਮਾਂ ਦੇ ਜਾਣ ਮਗਰੋਂ ਕੋਈ ਪੁੱਤ ਦੀ ਚੜ੍ਹਦੀ ਕਲਾ ਲਈ ਅਰਦਾਸ ਨਹੀਂ ਕਰਦਾ। ਮਾਂ ਚਲੀ ਜਾਵੇ ਘਰੇ, ਕੋਈ ਉਡੀਕਾਂ ਨਹੀਂ ਕਰਦਾ ਮੇਰਾ ਪੁੱਤ ਕਦੋਂ ਘਰ ਆਵੇਗਾ। ਇੱਕੋ ਇੱਕ ਮਾਂ ਹੈ ਜੋ ਆਪਣੇ ਪੁੱਤਾਂ ਨੂੰ ਉਡੀਕਾਂ ਕਰਦੀ ਰਹਿੰਦੀ ਹੈ, ਜੋ ਆਪਣੇ ਪੁੱਤ ਦੀ ਉਡੀਕ ਕਰਦੀ ਹੈ। ਇਸ ਕਰਕੇ ਮਾਂ ਦੀ ਜ਼ਿੰਦਗੀ ਵਿੱਚ ਬਹੁਤ ਵੱਡੀ ਅਹਿਮੀਅਤ ਹੈ। ਆਓ ਮੈਂ ਸਮੇਂ ਦੇ ਵਿੱਚ ਹੀ ਰਹਿ ਕੇ ਆਪਾਂ ਆਨੰਦ ਸਾਹਿਬ ਦੇ ਜਾਪ ਕਰੀਏ। ਇਸ ਪਰਿਵਾਰ ਦੇ ਵਿੱਚੋਂ ਇੱਕ ਮਾਂ ਦਾ ਜਾਣਾ ਹੋਇਆ। ਮਾਂ ਬੜੀ ਵੱਡੀ ਸਾਡੀ ਜ਼ਿੰਦਗੀ ਦੇ ਵਿੱਚ ਤਰੱਕੀ ਦੇ ਵਾਸਤੇ ਬਹੁਤ ਵੱਡਾ ਮਾਂ ਦਾ ਰੋਲ ਹੈ। ਮਾਂ ਦਾ ਸਤਿਕਾਰ ਕਰੀਏ। ਸਾਨੂੰ ਕਿਸੇ ਜ਼ਮੀਨ ਵਿੱਚੋਂ ਘਾਟਾ ਪੈ ਗਿਆ, ਦੁਬਾਰਾ ਪੂਰਾ ਹੋ ਸਕਦਾ। ਕੋਈ ਸਾਨੂੰ ਕੰਪਨੀ ਵਿੱਚੋਂ ਘਾਟਾ ਪੈ ਗਿਆ, ਦੁਬਾਰਾ ਪੂਰਾ ਹੋ ਸਕਦਾ ਹੈ। ਪਰ ਇੱਕੋ ਇੱਕ ਮਾਂ ਹੈ, ਜੇ ਮਾਂ ਦਾ ਘਾਟਾ ਪੈ ਗਿਆ ਕਦੇ ਪੂਰਾ ਨਹੀਂ ਹੋਣਾ। ਬਾਪੂ ਦਾ ਘਾਟਾ ਪੈ ਗਿਆ, ਕਦੇ ਪੂਰਾ ਨਹੀਂ ਹੋਣਾ ਸਾਨੂੰ। ਜਿਨ੍ਹਾਂ ਦੀਆਂ ਮਾਵਾਂ ਨੇ, ਜਿਉਂਦੇ ਜੀ ਬਾਪੂ ਨੇ, ਅਸੀਂ ਮਾਂ ਦਾ ਸਤਿਕਾਰ ਕਰਨਾ ਹੈ, ਅਸੀਂ ਬਾਪੂ ਦਾ ਸਤਿਕਾਰ ਕਰਨਾ ਹੈ, ਕਿਉਂਕਿ ਮਾਂ ਤੇ ਬਾਪ ਬੜੀਆਂ ਹੀ ਵਡਮੁੱਲੀਆਂ ਦਾਤਾਂ ਨੇ। ਗੁਰਦੇਵ ਮਾਤਾ ਗੁਰਦੇਵ ਪਿਤਾ। ਸਤਿਗੁਰਾਂ ਦੀ ਗੁਰਬਾਣੀ ਵੀ ਇਸ ਗੱਲ ਨੂੰ ਮੰਨਦੀ ਹੈ। ਇਸ ਪਰਿਵਾਰ ਦੇ ਵਿੱਚੋਂ ਵੀ ਇੱਕ ਮਾਂ ਦਾ ਜਾਣਾ ਹੋਇਆ, ਸਤਿਗੁਰੂ ਜੀ ਕਿਰਪਾ ਕਰਨ। ਬੜਾ ਕੁਝ ਜ਼ਿੰਦਗੀ ਵਿੱਚੋਂ ਮਿਲ ਜਾਊਗਾ, ਪਰ ਗਈ ਹੋਈ ਦੁਨੀਆ ਚੋਂ ਮਾਂ ਨਹੀਂ ਮਿਲਣੀ ਸਾਨੂੰ। ਮਾਂ ਨੇ ਨਹੀਂ ਦੁਬਾਰਾ ਮਿਲਣਾ। ਬੜਾ ਕੁਝ ਸਾਨੂੰ ਜ਼ਿੰਦਗੀ ਵਿੱਚ ਮਿਲ ਜਾਣਾ ਹੈ, ਪਰ ਮਾਂ ਨੇ ਨਹੀਂ ਮਿਲਣਾ। ਸੋ ਇਹ ਮਾਤਾ ਦਾ ਪਰਿਵਾਰ ਬੜਾ ਵੱਡਾ ਪਰਿਵਾਰ ਸੀ। ਇਹਨਾਂ ਦੇ ਸੁਪੁੱਤਰ ਭਾਈ ਦਰਸ਼ਨ ਸਿੰਘ, ਭਾਈ ਪਾਲ ਸਿੰਘ ਜੀ ਪ੍ਰੇਮੀ, ਭਾਈ ਬਲਵੰਤ ਸਿੰਘ, ਭਾਈ ਸ਼ਮਸ਼ੇਰ ਸਿੰਘ ਜੀ ਤੇ ਸਮੁੱਚਾ ਪਰਿਵਾਰ ਸਵਰਗਵਾਸੀ ਭਾਈ ਬਲਕਾਰ ਸਿੰਘ ਜੀ, ਜੋ ਮਾਤਾ ਜੀ ਦਾ ਪਰਿਵਾਰ ਹੈ, ਚੌਕੀਦਾਰਾਂ ਦਾ ਪਰਿਵਾਰ ਇਹ ਵੱਜਦਾ ਹੈ, ਚੌਕੀਦਾਰਾਂ ਦਾ ਪਰਿਵਾਰ ਹੈ ਜੋ। ਤਾਂ ਕਰਕੇ ਬੜਾ ਨਗਰ ਦੇ ਵਿੱਚ ਇਸ ਪਰਿਵਾਰ ਦਾ ਸਤਿਕਾਰ ਹੈ। ਬਹੁਤ ਦਸਾਂ ਨੌਹਾਂ ਦੀ ਕਿਰਤ ਕਰਨ ਵਾਲਾ ਪਰਿਵਾਰ ਹੈ।
ਸਤਸੰਗੀ ਪਰਿਵਾਰ, ਗੁਰੂ ਘਰ ਦੇ ਨਾਲ ਜੁੜਨ ਵਾਲੇ, ਸੇਵਾ ਕਰਨ ਵਾਲੇ ਇਹ ਪਰਿਵਾਰ ਹੈ ਤੇ ਨਾਲ ਹੀ ਸਤਿਗੁਰੂ ਦੀ ਕਿਰਪਾ ਨਾਲ ਇਸ ਪਰਿਵਾਰ ਦੇ ਵਿੱਚ ਗੌਰਵ ਗੋਇਲ, ਜੋ ਆਪਣੇ ਮੰਤਰੀ ਸਾਹਿਬ ਵਰਿੰਦਰ ਵਕੀਲ ਜੀ, ਉਹਨਾਂ ਦੇ ਬੇਟਾ ਜੀ ਵੀ ਇਸ ਪਰਿਵਾਰ ਦੇ, ਜੋ ਮਾਤਾ ਜੀ ਦੀ ਅੰਤਿਮ ਅਰਦਾਸ ਨੂੰ ਮੁੱਖ ਰੱਖਦਿਆਂ ਹਾਜ਼ਰੀ ਲਵਾ ਕੇ ਗਏ ਨੇ, ਦੁੱਖ ਸਾਂਝਾ ਕਰਕੇ ਗਏ ਨੇ। ਅਸੀਂ ਸਮੁੱਚੀ ਪਾਰਟੀ ਦਾ, ਪਰਿਵਾਰ ਦੇ ਵੱਲੋਂ ਵੀ, ਨਗਰ ਪੰਚਾਇਤ ਵੱਲੋਂ ਵੀ ਧੰਨਵਾਦ ਕਰਦੇ ਹਾਂ। ਸੋ ਆਓ ਹੁਣ ਆਪਾਂ ਆਨੰਦ ਸਾਹਿਬ ਦੀਆਂ ਛੇ ਪੌੜੀਆਂ ਦੇ ਜਾਪ ਕਰਕੇ ਉਹ ਮਾਂ ਦੀ ਵਿਛੜੀ ਰੂਹ ਆਤਮਾ ਦੀ ਸ਼ਾਂਤੀ ਵਾਸਤੇ, ਭਲੇ ਵਾਸਤੇ ਆਪਾਂ ਅਰਦਾਸ ਕਰਨੀ ਹੈ। ਇੰਨੀ ਬੜੀ ਵੱਡੀ ਗਿਣਤੀ ਵਿੱਚ ਤੁਸੀਂ ਜੁੜੇ ਹੋ ਇੱਥੇ, ਉਹ ਮਾਂ ਦੇ ਪਿਆਰ ਵਿੱਚ ਪਹੁੰਚੋ। ਪਰਿਵਾਰ ਦੇ ਨਾਲ ਸਾਡਾ ਕੋਈ ਨਾ ਕੋਈ ਸਨੇਹ ਹੈ, ਰਿਸ਼ਤੇਦਾਰੀ ਹੈ ਸਾਡੀ ਪਰਿਵਾਰ ਦੇ ਨਾਲ। ਅਸੀਂ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਵਾਸਤੇ ਆਏ ਹਾਂ। ਬਹੁਤ ਵਾਰ ਅਸੀਂ ਅੰਤਿਮ ਅਰਦਾਸ ਤੇ ਜਾਂਦੇ ਹਾਂ, ਭੋਗਾਂ ਤੇ ਜਾਂਦੇ ਹਾਂ। ਸ਼ਾਮ ਸਵੇਰੇ ਬਹੁਤ ਸਾਰੀ ਸੰਗਤ ਜੋ ਗੁਰੂ ਘਰ ਜਾਣ ਵਾਲੀ ਸੰਗਤ ਹੈ। ਅਸੀਂ ਬਾਣੀ ਪੜ੍ਹਨੀ ਹੈ, ਸਤ ਸੰਗਤ ਕਰਨੀ ਹੈ, ਸੇਵਾ ਸਿਮਰਨ ਕਰਨਾ ਹੈ। ਪਰ ਇੱਕ ਗੱਲ ਮੈਂ ਹੋਰ ਕਰਾਂਗਾ, ਤੁਹਾਡੀ ਸੰਗਤ ਕਰਨੀ ਬਹੁਤ ਚੰਗੀ ਗੱਲ ਹੈ, ਸੇਵਾ ਸਿਮਰਨ ਕਰਨਾ ਬਹੁਤ ਚੰਗਾ ਹੈ, ਬਾਣੀ ਪੜ੍ਹਨੀ ਬਹੁਤ ਚੰਗੀ ਹੈ, ਪਰ ਇੱਕ ਕੰਮ ਆਪਾਂ ਹੋਰ ਕਰੀਏ, ਪ੍ਰੇਮ ਪੈਦਾ ਕਰੀਏ ਆਪਣੇ ਅੰਦਰ। ਈਰਖਾ, ਜੈਲਸ, ਨਫ਼ਰਤ, ਸਾੜਾ ਜੋ ਸਾਡੇ ਅੰਦਰ ਹੈ, ਇੱਕ ਦੂਜੇ ਦੀ ਤਰੱਕੀ ਵੇਖ ਕੇ, ਇੱਕ ਦੂਜੇ ਨੂੰ ਅੱਗੇ ਵਧਦਾ ਵੇਖ ਕੇ ਸਾਡੇ ਅੰਦਰ ਜੈਲਸ ਪੈਦਾ ਹੁੰਦੀ ਹੈ। ਸਾਡੇ ਅੰਦਰ ਸਾੜਾ ਸਾਨੂੰ ਅੰਦਰੋਂ ਅੰਦਰੀ ਖਤਮ ਕਰੀ ਜਾਂਦਾ ਹੈ, ਸਾਨੂੰ ਦੁਖੀ ਕਰੀ ਜਾਂਦਾ ਹੈ। ਪਰ ਇਹ ਸਾੜੇ, ਈਰਖਾ, ਜੈਲਸ ਅਸੀਂ ਆਪਣੇ ਅੰਦਰੋਂ ਖਤਮ ਕਰਕੇ ਅਸੀਂ ਗੁਰਬਾਣੀ ਪ੍ਰਤੀ, ਸਤਿਗੁਰਾਂ ਪ੍ਰਤੀ ਪ੍ਰੇਮ ਪੈਦਾ ਕਰੀਏ। ਅਸੀਂ ਆਪਣੇ ਅੰਦਰ ਪਿਆਰ ਪੈਦਾ ਕਰਕੇ ਬਾਣੀ ਪੜ੍ਹੀਏ, ਸੇਵਾ ਸਿਮਰਨ ਕਰੀਏ, ਉਹਦਾ ਆਨੰਦ ਵੱਖਰਾ ਬਣ ਜਾਣਾ ਫਿਰ। ਉਹਦਾ ਸਾਨੂੰ ਵੱਖਰਾ ਆਨੰਦ ਆਵੇਗਾ ਸਾਡੇ ਅੰਦਰੋਂ। ਪਰ ਜਿੰਨਾ ਸਮਾਂ, ਮੈਨੂੰ ਮਾਫ ਕਰ ਦਿਓ, ਸਾਡੇ ਅੰਦਰੋਂ ਜੈਲਸ ਖਤਮ ਨਹੀਂ ਹੁੰਦੀ, ਸਾੜਾ ਈਰਖਾ ਖਤਮ ਨਹੀਂ, ਫਿਰ ਕਿਤੇ ਨਾ ਕਿਤੇ ਸਾਡਾ ਜਪ ਤਪ ਸੇਵਾ ਸਿਮਰਨ ਕੀਤਾ ਉਹ ਸਾਡਾ ਫਲਦਾ ਨਹੀਂ ਹੈ, ਉਹ ਉਹਦੇ ਵਿੱਚ ਹੀ ਸਾਡਾ ਖਤਮ ਹੋਈ ਜਾਂਦਾ ਹੈ। ਜਦੋਂ ਈਰਖਾ ਤੋਂ, ਜੈਲਸ ਤੋਂ, ਸਾੜੇ ਤੋਂ ਰਹਿਤ ਹੋ ਕੇ ਆਪਾਂ ਬਾਣੀ ਪੜ੍ਹਾਂਗੇ, ਸਤ ਸੰਗਤ ਸੇਵਾ ਸਿਮਰਨ ਕਰਾਂਗੇ, ਫਿਰ ਉਹ ਸਾਡਾ ਵਧਣ ਲੱਗ ਜਾਵੇਗਾ, ਫੁੱਲਣ ਲੱਗ ਜਾਵੇਗਾ ਫਿਰ ਸਾਡਾ ਉਹ ਅੰਦਰ।
ਆਪਣੇ ਅੰਦਰ ਗੁਰੂ ਸਾਹਿਬ ਪ੍ਰਤੀ, ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਪ੍ਰਤੀ, ਗੁਰੂ ਘਰ ਪ੍ਰਤੀ ਆਪਣੇ ਅੰਦਰ ਪ੍ਰੇਮ ਪੈਦਾ ਕਰੀਏ, ਇੱਕ ਵੱਖਰਾ ਆਪਣੇ ਅੰਦਰ ਬਣਾਈਏ ਪ੍ਰੇਮ, ਜਿਹਦੇ ਕਰਕੇ ਸਤਿਗੁਰੂ ਸਾਡੇ ਨਾਲ ਪ੍ਰੇਮ ਕਰਨ, ਅਸੀਂ ਗੁਰੂ ਦੇ ਘਰ ਪ੍ਰਵਾਨ ਹੋਈਏ। ਸਾਚ ਕਹੋ ਸੁਣ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਆਓ ਜੇ ਮੈਂ ਇੱਧਰ ਤੁਰ ਪਿਆ, ਫਿਰ ਸਮਾਂ ਕਈ ਵਾਰ ਉੱਚਾ ਲੰਘ ਜਾਣਾ ਹੈ। ਗੁਰੂ ਸਾਹਿਬ ਕਿਰਪਾ ਕਰਨ, ਵਿਚਾਰ ਕਰਦਿਆਂ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਇਹ ਸਾਰਾ ਹੀ ਪਰਿਵਾਰ ਬਹੁਤ ਪਿਆਰ ਵਾਲੇ ਨੇ, ਸਤਿਕਾਰਯੋਗ ਨੇ। ਸਤਿਗੁਰੂ ਜੀ ਕਿਰਪਾ ਕਰਨ, ਹੋਈਆਂ ਤਮਾਮ ਭੁੱਲਾਂ ਚੁੱਕਾਂ ਦੀ ਖਿਮਾ। ਸੰਗਤ ਗੁਰੂ ਬਖਸ਼ਣਹਾਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਕਲੀ ਮਹਿਲਾ ਤੀਜਾ ਆਨੰਦ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰ ਤਾ ਪਾਇਆ ਸਹਿਜ ਸੇਤੀ, ਮਨ ਵਜੀਆਂ ਵਾਧਾਈਆਂ। ਰਾਗ ਰਤਨ ਪਰਵਾਰ ਪ੍ਰਿਆ, ਸ਼ਬਦ ਗਾਵਨ ਆਈਆਂ। ਸ਼ਬਦ ਤਾ ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ। ਕਹੈ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ ਮਨ ਮੇਰੇ, ਦੁਖ ਸਭ ਵਿਸਾਰਣਾ। ਅੰਗੀਕਾਰੋ ਕਰੇ ਤੇਰਾ, ਕਾਰਜ ਸਭ ਸਵਾਰਣਾ। ਸਭਨਾ ਗਲਾ ਸਮਰੱਥ ਸੁਆਮੀ, ਸੋ ਕਿਉ ਮਨੁ ਵਿਸਾਰੇ। ਕਹੈ ਨਾਨਕ ਮਨ ਮੇਰੇ, ਸਦਾ ਰਹੋ ਹਰ ਨਾਲੇ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ, ਘਰ ਤਾਂ ਤੇਰੇ ਸਭ ਕਿਛ ਹੈ, ਜਿਸ ਦੇਹਿ ਸੋ ਪਾਵੇ। ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੇ। ਨਾਮ ਜਿਨ ਕੈ ਮਨ ਵਸਿਆ, ਵਾਜੇ ਸ਼ਬਦ ਘਨੇਰੇ। ਕਹੈ ਨਾਨਕ ਸੱਚੇ ਸਾਹਿਬ, ਕਿਆ ਨਾਹੀ ਘਰ ਤੇਰੇ। ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ।